ਪਤਾ ਹੈ ਧਾਰਮਿਕ ਇਤਿਹਾਸਕਾਰ ਕੀ ਕਹਿੰਦੇ ਨੇ? ਇੱਕੋ ਇਸ ਭੋਲੇ ਮਨੁੱਖ ਨੇ, ਅਯਾਲੀ ਨੇ ਰੱਬ ਦੇ ਅੱਗੋਂ ਆਪਣੇ ਗੁਣ ਰੱਖੇ ਨੇ, ਔਗਣ ਨਹੀਂ। ਮੈਂ ਤੇਰੀਆਂ ਜੂਆਂ ਕੱਢ ਦਿਆਂਗਾ, ਮੈਂ ਤੇਰਾ ਬੁਖਾਰ ਲਾਹ ਦਿਆਂਗਾ, ਪਰ ਖੁਦਾ ਪਤਾ ਨਹੀਂ ਤੇਰੇ ਕੋਲ ਪੈਸੇ ਹਨ ਕਿ ਨਹੀਂ। ਆਪਾਂ ਦੁੱਧ ਵੇਚ ਲੈਂਦੇ ਹਾਂ, ਉੱਨ ਵੇਚ ਲੈਂਦੇ ਹਾਂ, ਚਾਰ ਕੌਡੀਆਂ ਵੀ ਸਾਡੇ ਕੋਲ ਹੁੰਦੀਆਂ ਨੇ। ਦੋਵੇਂ ਵਕਤ ਤੈਨੂੰ ਬਾਜਰੇ ਦੀਆਂ ਦੋ ਰੋਟੀਆਂ ਬਣਾ ਕੇ ਖਿਲਾਵਾਂਗਾ। ਕਹਿੰਦੇ ਨੇ ਹਜ਼ਰਤ ਮੂਸਾ ਕੋਲ ਦੀ ਲੰਘਿਆ, ਉਹਨੇ ਜਦ ਇਹ ਸੁਣੀ ਬੜੀ ਤਾੜਨਾ ਕੀਤੀ। ਇਤਿਹਾਸ ਦੇ ਵਿੱਚ ਇੱਥੇ ਤੱਕ ਲਿਖਿਆ, ਦੋ ਥੱਪੜ ਮਾਰੇ। ਚਲੇ ਗਏ ਮੂਸਾ ਕੋਹ ਤੂਰ ਤੇ। ਅਯਾਲੀ ਰੋਣ ਲੱਗ ਪਿਆ, ਕਹਿੰਦਾ ਖੁਦਾ ਇੱਕੋ ਹੀ ਤੇ ਤੂੰ ਸੀ ਜੋ ਮੇਰੇ ਵਰਗਾ ਸੀ, ਪਰ ਇਹ ਹਜ਼ਰਤ ਕਹਿੰਦਾ ਤੂੰ ਮੇਰੇ ਵਰਗਾ ਨਹੀਂ, ਸਾਡਾ ਤੇ ਦਿਲ ਹੀ ਟੁੱਟ ਗਿਆ। ਕੋਹ ਤੂਰ ਦੇ ਉੱਤੇ ਅੱਜ ਬੈਠਾ ਹੈ ਰਾਤ ਨੂੰ ਜੈਸੇ ਮੂਸਾ, ਮਨ ਨਹੀਂ ਜੁੜਦਾ। ਅੱਧੀ ਰਾਤ ਤੱਕ ਤੜਪਦਾ ਰਿਹਾ ਤੇ ਫਿਰ ਉਸਨੇ ਫਰਿਆਦ ਕੀਤੀ, ਖੁਦਾ ਮੇਰੇ ਕੋਲ ਕੀ ਹੋ ਗਿਆ, ਅੱਜ ਮੇਰਾ ਮਨ ਕਿਉਂ ਨਹੀਂ ਜੁੜ ਰਿਹਾ ਤੇਰੇ ਵਿੱਚ? ਇਲਹਾਮ ਹੋਇਆ, ਨਹੀਂ ਜੁੜ ਸਕੇਗਾ, ਅੱਜ ਤੂੰ ਇੱਕ ਜੁੜੇ ਨੂੰ ਤੋੜ ਕੇ ਆਇਆ। ਮੌਲਾਨਾ ਰੂਮ ਉਸ ਨੂੰ ਲਿਖਦੇ ਨੇ, ਤੈਨੂੰ ਮੈਂ ਦੁਨੀਆ 'ਚ ਭੇਜਿਆ ਸੀ ਜੋੜਨ ਵਾਸਤੇ, ਤੂੰ ਤੇ ਤੋੜ ਕੇ ਆ ਗਿਆ।